ਇੱਥੇ ਸਾਰੀ ਚੈਕਿੰਗ ਹੁੰਦੀ ਹੈ ਇੱਥੇ, ਹਨਾ
ਉਹ ਭਾਲ ਦਾ ਕੋਈ ਚੱਕਰ ਨਹੀਂ ਹੈ।
ਭਾਈ? ਮੋਬਾਈਲ ਵਗੈਰਾ ਅੰਦਰ ਜਾਣ ਦੇਣਗੇ, ਮੋਬਾਈਲ ਵਗੈਰਾ ਅੰਦਰ?
ਆਹੋ ਆਹੋ, ਜਾਂਦੇ।
ਹਨਾ?
ਮੈਂ ਕਿਹੜਾ ਇੱਕ ਵਾਰੀ ਗਿਆ।
ਪਹਿਲੀ ਵਾਰੀ ਆਪਾਂ ਵਾਟੀਕਨ ਸਿਟੀ ਦੇ ਅੰਦਰ ਜਾ ਕੇ ਦੇਖ ਕੇ ਆਉਣਾ ਅੱਜ ਵੀ ਅੰਦਰ ਕਿੱਦਾਂ ਦਾ ਮਾਹੌਲ, ਅੰਦਰ ਕੀ ਕੁਛ ਹੈ। ਟਾਈਮ 9 ਵਜੇ 10 ਮਿੰਟ ਰਹਿ ਗਏ ਆ ਤੇ ਮੈਂ ਜਿਮ ਜਾਣ ਦੀ ਬਸ ਆਪਣੀ ਤਿਆਰੀ ਕਰ ਰਿਹਾ ਹੁਣ। Good morning Sim, ਕੀ ਹਾਲ ਚਾਲ ਨੇ?
Good morning ਜੀ। ਵਧੀਆ ਜੀ, ਠੀਕ ਠਾਕ।
ਆਹ ਦੇਖੋ ਇੱਧਰ ਸਾਗ ਧਰ ਵੀ ਸਵੇਰੇ ਮੈਂ ਕੁੱਕਰ ਸੀਟੀਆਂ ਸੁਣਦਾ ਰਿਹਾ ਵੱਜਦਾ।
ਸਾਗ ਤਾਂ ਬਣ ਗਿਆ।
ਸਾਗ ਦੇਖ ਇੱਧਰ ਟਾਈਮ ਆ ਦੇਖੋ 10 ਮਿੰਟ ਰਹੇ 9 ਵੱਜਣ ਦੇ ਵਿੱਚ, ਤੇ ਰਾਤ ਨੀਂਦ ਆ ਗਈ ਵੀ ਸਾਗ ਬਣਾਉਣਾ।
ਨਹੀਂ ਜੀ, ਇਸ ਵਕਤ ਹੀ ਧਰਿਆ ਵਧੀਆ ਰਹਿੰਦਾ ਜੀ।
ਹਾਂ,
ਜਿੰਨਾ ਇਹਨੂੰ ਸਵਖਤੇ ਧਰ ਦੋ ਜੀ, ਓਨਾ ਵਧੀਆ। ਹੁਣ ਬਣ ਗਿਆ ਜੀ। ਹੁਣ ਮੇਰੇ ਕੋਲ ਹਰੀਆਂ ਮਿਰਚਾਂ ਨਹੀਂ ਸੀਗੀਆਂ, ਉਹ ਖਤਮ ਹੋਈਆਂ ਹੋਈਆਂ ਸੀਗੀਆਂ, ਉਹਦੇ ਬਿਨਾਂ ਜੀ ਖੜੀ ਆ ਮੈਂ। ਮੈਨੂੰ ਹਰੀਆਂ ਮਿਰਚਾਂ ਲਿਆ ਦਿਓ ਜੀ।
ਹਰੀ ਮਿਰਚ ਅਦਰਕ ਹੈ।
ਹਾਂਜੀ, ਅਦਰਕ, ਹਰੀਆਂ ਮਿਰਚ।
ਓਕੇ, ਜਿੰਮ ਜਾ ਕੇ ਆਇਆ ਮੈਂ, ਮਿਹਨਤ ਲਾ ਕੇ ਹੁਣ ਮੈਂ ਜਿੰਮ ਨੂੰ ਲਾ ਕੇ ਜਾਂ ਮੁੜ ਕੇ ਬਾਅਦ ਚ ਆਉਂਗਾ ਮੈਂ, ਫਿਰ ਆਉਣ ਲੱਗੇ ਲੈ ਕੇ ਆਉਂਗਾ ਮੈਂ।
ਫਿਰ ਤਾਂ ਬਹੁਤ ਟਾਈਮ ਹੋ ਜਾਣਾ ਜੀ, ਪਹਿਲਾਂ ਲਿਆ ਦੋ ਤਾਂ।
ਹਾਲੇ ਤਾਂ ਦੁਕਾਨ ਵੀ ਖੁੱਲੀ ਹੋਣੀ ਉਹ 10 9 ਵਜੇ ਖੁੱਲੀ, ਫਿਰ ਮੈਂ ਲੇਟ ਹੋਣਾ ਫਿਰ
9 ਵਜੇ ਖੁੱਲ ਜਾਂਦੀ ਹੈ ਜੀ। ਹੂੰ।
ਤਾਂ ਪਹਿਲਾਂ ਲੈ ਕੇ ਦੇਵਾਂ।
ਕਾਰ ਮੈਨੂੰ ਛੱਡ ਜਾਓ, ਮੈਂ ਲਿਆਉਣੀ ਆ ਜਾ ਕੇ।
ਮੈਂ ਭੱਜ ਕੇ ਜਾਵਾਂ ਹੈ, ਜਿੰਮ ਜਾਣਾ ਭੱਜ ਕੇ ਜਾਓ। ਲੈ ਵੀ ਇੱਧਰ ਕਾਫੀ ਵੀ ਇੱਧਰ ਬਣ ਕੇ ਰੈਡੀ, ਦੇਖਦੇ ਆਪਾਂ ਸੋਚਦੇ ਕੀ ਕਰਦੇ ਮਾੜਾ ਜਿਹਾ ਚਾਹ ਘੁੱਟ ਘੁੱਟ ਪੀ ਕੇ ਨਾ।
ਸਹੀ ਹੈ ਜੀ, ਸਹੀ।
ਤੇ ਕਾਫੀ ਆਪਣੀ ਬਣ ਕੇ ਰੈਡੀ ਹੋ ਗਈ ਆ, ਬਲੈਕ ਕਾਫੀ। ਇਹ ਚੱਕ ਮੇਰੇ ਭਾਈ। ਆਪਣੀ ਪੈਂਥੀ ਕਿੱਥੇ ਆਪਣੀ?
ਅਸੀਂ ਬਾਹਰ ਫਿਰਦੇ ਆ।
ਪੈਂਥੀ ਨਹੀਂ ਸਾਡੀ ਮੇਰੇ ਤੋਂ ਟਿੱਕੇ ਪੈਂਦੀ ਹੈਗੀ। ਤੇ ਬਾਹਰ ਤੁਹਾਨੂੰ ਦਿਖਾਉਣਾ ਅੱਜ ਮੌਸਮ ਕਿੱਦਾਂ ਹੋਣਾ ਅੱਜ। ਦੇਖੋ ਬਾਹਰ ਦਾ ਮੌਸਮ, ਸਾਡੀ Italy ਦੀ ਸਵੇਰ, ਠੰਡ ਪੂਰੀ ਆ ਮਿੱਤਰੋ। ਤੇ ਆਪਾਂ ਦੇਖੋ ਕੋਟੀ ਵੀ ਨਹੀਂ ਪਾਈ ਵੀ ਹੈਗੀ, ਇਹਦਾ ਮਤਲਬ ਵੀ ਦੇਖਣ ਨੂੰ ਠੰਡ ਲੱਗਦੀ ਆ, ਵੈਸੇ ਠੰਡ ਘੱਟ ਹੈ, ਇੰਨੀ ਜ਼ਿਆਦਾ ਠੰਡ ਹੈ। ਦੇਖੋ ਕਿੰਨਾ ਵਧੀਆ ਮੌਸਮ ਹੈ। ਤੇ ਸਾਡੀ ਪੈਂਥੀ ਇੱਧਰ ਹੈ, ਪੈਂਥੀ ਆ ਗਈ। ਪੈਂਥੀ good morning, coffee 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 ਪੈਂਥੀ। ਰਾਤ ਨੇ ਮਿੱਤਰੋ ਭੱਜਣਾ ਪਵਾ ਇੱਕ ਵਾਰ, ਰਾਤ ਭੱਜਣਾ ਇਹਨੇ। ਅਸੀਂ ਨਾ ਕੋਠੇ ਤੋਂ ਆਏ, ਗੇਟ ਖੋਲਿਆ ਤੇ ਇਹਨੇ ਮਾਰੀ ਛਾਲ ਸਿੱਧਾ ਹੀ ਥੱਲੇ। ਬਸ ਫਿਰ 15 ਮਿੰਟ ਸਾਡੀ ਉਹ ਨੇਰੀ ਲੱਗੀ, ਸਾਡੀ ਉਹ ਨੇਰੀ ਲੱਗੀ ਸਾਡੀ, ਤੇ ਬਾਅਦ ਚ ਗੋਲੀ ਵਾਂਗ ਉੱਪਰ ਮੁੜ ਕੇ ਆਇਆ। ਠੀਕ ਹੈ, ਹਾਂ ਬੇਟੀ ਇਦਾਂ ਨਹੀਂ ਕਰਨਾ ਅੱਗੇ ਵਾਸਤੇ।
ਇਹ ਪਤਾ ਨਹੀਂ ਕਿੱਥੇ ਸੀ।
ਅੱਛਾ ਇਹ ਤਾਂ ਬਲੈਕ ਕਾਫੀ ਹੈ, ਗਰਮ ਹੈ, ਦੇਖੋ ਇਹ ਤਾਂ ਗਰਮ ਗਰਮ ਕਾਫੀ ਹੈ। ਦੇਖ ਆਉਂਦਾ ਆਰਾਮ ਆਉਂਦਾ, ਦੇਖੀ ਇੱਥੇ ਕਾਫੀ ਹੈ ਢਿੱਡੀ ਪੇ ਲਾਵਾਂ ਕਾਫੀ ਢਿੱਡੀ ਪਰ ਆਰਾਮ ਆਉਂਦਾ ਇਦਾਂ ਲੱਗਦਾ, ਕੁਛ ਕੁਛ ਲੱਗਦਾ, ਕੁਛ ਕੁਛ ਲੱਗਦਾ, ਹੂੰ ਲੱਗਦਾ ਕੁਛ ਕੁਛ ਲੱਗਦਾ, ਕੁਛ ਕੁਛ
ਗਰਮ ਪਤਾ ਨਹੀਂ ਸੀ ਵਿੱਚ। ਮੈਨੂੰ ਫੜਾ ਦਿਓ ਹੱਥ ਨਾਲੇ।
ਨਹੀਂ ਯਾਰ,
ਨਾ ਨਾ, ਜ਼ਿਆਦਾ ਗਰਮ ਹੋਣਾ ਜੀ।
ਨਹੀਂ ਯਾਰ, ਇਹ ਕਰਦਾ ਦੇਖ ਮਸਾਜ ਹੁੰਦੀ ਆ। ਦੇਖੋ ਆ ਦੇਖੋ ਇੱਧਰ ਮਸਾਜੋ ਪੈਂਥੀ, ਮਸਾਜੋ ਕਰ ਦੋ ਬਾਈ, ਬਲੈਕ ਕਾਫੀ ਦਾ ਪੈਂਥੀ ਮਸਾਜੋ ਕਰ ਦੋ ਬਾਈ। ਦੇਖੋ ਵੀ ਤਾਂ ਆਰਾਮ ਕਰਦਾ ਦੇਖ, ਹੈਨਾ।
ਚਾਹੇ ਮਿੱਤਰੋ ਗਰਮੀ ਆ ਚਾਹੇ ਕਿ ਸਿਆਲ, 1.5 ਲੀਟਰ ਪਾਣੀ ਜਿਹੜੀ ਐਵਰੇਜ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਆ। ਉਹ ਚਾਹੇ ਆਪਾਂ ਜਿਵੇਂ ਸਿਆਲ ਦੇ ਕੇ ਆਪਾਂ ਕਹਿੰਦੇ ਸਿਆਲ ਦਾ ਵੀ ਪਾਣੀ ਘੱਟ ਪੀ ਹੁੰਦਾ ਹੈ, ਥੋੜ੍ਹਾ ਪਾਣੀ ਕੋਸਾ ਕਰਕੇ ਪੀ ਲਓ, ਪਰ ਜਿਹੜੀ ਆਪਣੀ ਸਰੀਰ ਦੀ ਰਿਕੁਆਇਰਮੈਂਟ ਆ ਨਾ, ਉਹ 1.5 ਲੀਟਰ ਤੇ ਪਲੱਸ ਦੀ ਆ, ਉਹ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਹੈ, ਚਾਹੇ ਗਰਮੀ ਹੋਵੇ ਤੇ ਚਾਹੇ ਸਿਆਲ ਹੋਵੇ, ਕਿਉਂਕਿ ਜਲ ਹੀ ਜੀਵਨ ਹੈ। ਚੰਗਾ ਸ਼ਮਾ, ਓਕੇ, ਮਿਲਦੇ ਹਾਂ, ਠੀਕ ਹੈ।
ਓਕੇ ਜੀ। ਠੀਕ ਹੈ ਜੀ।
ਪੈਂਥੋਂ ਅੰਦਰ ਬਾਲੀ ਮਤਲਬ ਬਣ ਗਈ, ਮੈਂ ਆਉਣ ਲੱਗੇ ਲਿਆਉਂਗਾ ਜੱਗ ਤੋਂ, ਠੀਕ ਹੈ।
ਸਹੀ। ਓਕੇ।
9 ਵੱਜ ਗਏ ਆ ਤੇ ਮੈਨੂੰ ਬਸ ਅੱਧਾ ਪੌਣਾ ਘੰਟਾ, ਘੰਟਾ ਲੱਗਣਾ ਪੂਰਾ ਇੱਕ।
ਸਹੀ ਹੈ ਜੀ।
ਮੈਂ 10 ਆਉਣ ਲੱਗੇ ਲਿਆਉਂਗਾ, ਠੀਕ ਹੈ।
ਠੀਕ ਹੈ ਜੀ।
ਦੇਖੋ ਵੀ ਸਾਡੇ ਸ਼ਹਿਰ ਦੀ ਸਵੇਰ ਮੈਨੂੰ ਬੜੀ ਚੰਗੀ ਲੱਗਦੀ, ਸਵੇਰ ਹਾਣੀਆਂ ਮੈਨੂੰ। ਜਿਮ ਤੋਂ ਮਿਹਨਤ ਮੁਹਨਤ ਲਾ ਕੇ ਮਿੱਤਰ ਹੁਣ ਆਪਾਂ ਆ ਗਏ ਸੀਗੇ ਆਪਣੇ ਭਰਾ ਦੀ ਦੁਕਾਨ ਦੇ ਉੱਤੇ। ਇੱਥੇ ਸਾਰਾ ਸਮਾਨ ਮਿਲ ਜਾਂਦਾ, ਆਪਣੇ ਸ਼ਹਿਰ ਦੇ ਵਿੱਚ ਵੀ ਆ। ਆਹ ਦੇਖੋ ਇੱਧਰ ਪਏ ਨੇ ਅਦਰਕ ਦੇ ਗੱਠੇ, ਚੈੱਕ ਕਰੋ, ਅਦਰਕ ਤੇ ਲਸਣ, ਹਰੀਆਂ ਮਿਰਚਾਂ ਉਧਰ ਬਾਈ ਪੈਕ ਕਰ ਰਹੇ ਹੈ। ਹਰੀਆਂ ਮਿਰਚਾਂ ਆਪਾਂ ਨੇ ਮਿੱਤਰੋ ਆਹ ਵਾਲੇ ਸਾਰੇ ਲੈਣੀ ਆ। ਦਾਦਾ, ਕਿਤਨੇ ਕੀ ਹਰੀ ਮਿਰਚ ਹੈ ਜੀ? Quanto costa ਹਰੀ ਮਿਰਚ?
ਤੇ ਮੈਂ ਲੱਗਿਆ ਤੁਹਾਡੇ।
ਲਓ ਜੀ ਮਿੱਤਰੋ, ਘਰੇ ਪਹੁੰਚ ਗਏ ਆਪਾਂ। ਆਹ ਲਓ ਵੀ ਤੁਹਾਡਾ ਸਮਾਨ, ਅਦਰਕ, ਪਿਆਜ਼, ਲਸਣ ਤੇ ਤੜਕਾ ਇਦਾਂ ਦਾ ਲੱਗੇ ਹੁਣ ਵੀ ਦਿਲ ਕਰੇ ਵਾਓ ਵਾਓ ਵਾਓ।
ਠੀਕ। ਹਾਂਜੀ। ਓਕੇ ਜੀ।
ਠੀਕ ਹੋ ਗਿਆ। ਕਹਿੰਦੇ ਸਾਗ ਦਾ ਸਵਾਦ ਤਾਂ ਘੋਟਣੇ ਵਾਲੇ ਬਣਦਾ ਮਿੱਤਰੋ, ਜਿੰਨਾ ਸਾਗ ਕਹਿੰਦੇ ਘੋਟਿਆ ਜਾਵੇ ਉਨਾ ਹੀ ਸਾਗ ਸਵਾਦ, ਹਨਾ।
ਹਾਂਜੀ। ਸਹੀ ਗੱਲ ਹੈ।
ਆ ਭਰ ਕੇ ਪਏ ਸੀ ਆਪਾਂ, ਹਨਾ? ਕਿੰਨਾ ਕੁ ਰਹਿ ਗਿਆ ਸੀ ਆਪਣਾ?
ਨਹੀਂ ਤਾਂ ਸਾਰਾ ਨਹੀਂ ਸੀ, ਅੱਧਾ ਰੱਖ ਲਿਆ ਜੀ ਮੈਂ ਉਹਦੇ 'ਚ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਇਹ ਸਾਈਡ ਤੇ ਤਿਆਰ ਹੈ।
ਤੜ
ਦੇਸੀ ਘੀ ਦਾ ਤੜਕਾ ਲਾਵਾਂਗੇ ਮਿੱਤਰੋ। ਦੇਸੀ ਘੀ, ਲਸਣ ਕੱਟਿਆ ਹੋਇਆ ਏ, ਟਮਾਟਰ ਕੱਟੇ ਹੋਏ ਨੇ ਤੇ ਤੜਕਾ ਲੱਗਣ ਦੀ ਤਿਆਰੀ ਆ ਬਸ ਸਾਗ ਦੀ, ਹਨਾ।
ਹਾਂਜੀ। ਹਾਂਜੀ, ਬਸ ਆਲਣ ਪਾ ਦੇਣਾ ਹੁਣ, ਅਜੇ ਪਾਇਆ ਨਹੀਂ ਥੋੜਾ ਜਿਹਾ।
ਠੀਕ ਹੈ। ਹੁਣ ਕਰਾਂਗੇ ਥੋੜਾ ਜਿਹਾ ਪਾਣੀ ਐਡ ਆਪਾਂ ਇਹਦੇ 'ਚ, ਸਾਗ ਦੇ ਵਿੱਚ। ਉਦੋਂ ਤੜਕਾ ਹੀ ਮਿੱਤਰੋ ਰੈਡੀ ਹੋ ਗਿਆ, ਦੇਖੋ ਤੜਕਾ ਵੀ ਤਿਆਰ ਆ ਆਪਣਾ। ਬਹੁਤ ਪਾਣੀ ਇਹਨਾਂ ਨੇ, ਇਹਦੀ ਬਹੁਤ ਮੌਜ ਹੈ, ਸਹੀ ਗੱਲ ਹੈ।
ਹਾਂਜੀ।
ਪਾਣੀ ਕੋਸਾ ਕਰਨਾ ਜਦੇ ਬੰਦਾ ਮਿੰਟੋ ਮਿੰਟੀ ਕਰ ਲੈਂਦਾ ਹੈ। ਪਾਣੀ ਵੀ ਗਰਮ ਹੈ। ਸਾਗ ਦਾ ਮਿੱਤਰੋ ਉਹ ਚੀਜ਼ ਹੈ ਜਿਹੜੀ ਵੀ ਨਾ ਦੋ ਬੰਦੇ ਦੇ ਬਗੈਰ ਨਹੀਂ ਬਣਦੀ ਹੈਗੀ। ਦੋ ਤੇ ਬੰਦੇ ਤਿੰਨ ਭਾਵੇਂ ਬਣਨ, ਇਕੱਲੇ ਬੰਦੇ ਵੱਸ ਦੀ ਗੱਲ ਨਹੀਂ ਹੈਗੀ। ਐਡਾ ਪਤੀਲਾ ਦੀ ਐਡਾ ਪਤੀਲਾ ਦੇਖੋ, ਜਿਹੜਾ ਕੁੱਕਰ ਮੇ ਆ ਕੇ ਇਤਨਾ ਕੁ ਰਹਿ ਗਿਆ ਹੈ।
ਹਾਂਜੀ, ਪਾ ਦਾਂ ਬਸ?
ਹਾਂ, ਬਸ ਪਾ ਦੇ। ਲਓ, ਤੜਕਾ ਇਧਰ ਰੈਡੀ ਸਾਰਾ ਸਾਈਡ ਤੇ।
ਬੰਦ।
ਲਓ, ਸਾਗ is ready ਮਿੱਤਰੋ, ਇਦਾਂ ਦਾ ਬਣਿਆ ਦੇਖੋ। ਬਾਕੀ ਸਾਰਾ ਆਪਾਂ ਹੁਣ ਇੱਧਰ ਰੱਖ ਲੈਣਾ, ਜਿੰਨਾ ਖਾਣਾ ਉਹਨਾਂ ਤੜਕਾ ਲਾਈ ਜਾਣਾ, ਉਹਨਾਂ ਖਾਈ ਜਾਣਾ ਆਪਾਂ ਨੇ।
ਉਹਨਾਂ ਤੜਕਾ ਲਾ।
ਕਹਿੰਦੇ ਹੁਣ ਤਾਂ ਜਿੱਦਾਂ ਤੱਕ ਨਾ ਧੁੰਨੀਆਂ ਹਰੀਆਂ ਨਹੀਂ ਹੁੰਦੀਆਂ ਹੈਗੀਆਂ, ਉਦਾਂ ਤੱਕ ਤਾਂ ਸਾਗ ਚੱਲਣਾ ਆਪਣੇ। ਹੁਣ ਤੜਕਾ ਲਾਈ ਜਾਓ ਤੇ ਖਾਈ ਜਾਓ, ਲਾਈ ਜਾਓ ਤੇ ਖਾਈ ਜਾਓ। ਇੱਕ ਹੋਰ ਵੀ ਕਹਿੰਦੇ ਆ, ਕਹਿੰਦੇ ਸਾਗ ਇਦਾਂ ਦੀ ਚੀਜ਼ ਹੈ ਵੀ ਜਿੱਦਣ ਬਣਾਉਂਦੇ ਆ ਉਦਣ ਘੱਟ ਸਵਾਦ ਲੱਗਦੀ ਆ, ਦੂਜੇ ਦਿਨ ਜਿੰਨਾ ਤੜਕਾ ਲੱਗੀ ਜਾਣਾ ਤੇ ਉਨਾ ਹੀ ਇਹ ਟੇਸਟ ਬਣੀ ਜਾਣਾ।
ਸਹੀ ਗੱਲ।
ਸੱਚੀ ਗੱਲ ਤਾਂ ਕਮੈਂਟ ਮਿੱਤਰੋ ਜ਼ਰੂਰ ਕਰਕੇ ਦੱਸਿਓ ਵੀ ਇਦਾਂ ਹੀ ਆ। ਹੁਣ ਆਪਾਂ ਪਹੁੰਚ ਗਏ ਆਪਣੇ ਭਾਈ ਮਨਜੀਤ ਸਿੰਘ ਉਹਨਾਂ ਦੇ ਕੋਲ, ਆਪਣੇ ਭਾਈ ਸਾਹਿਬ ਭਾਈ ਤ੍ਰਿਵੇਦੀ ਉਹਨਾਂ ਨਾਲ।
ਆਓ ਮਹਾਰਾਜ ਆਓ।
ਕਹਿੰਦੇ ਵੀ ਅੱਜ ਅਸੀਂ ਰੋਮ ਦੇ ਦਰਸ਼ਨ ਮੇਲੇ ਕਰਨਾ ਹੈ, ਟੂਰ ਕਰਨਾ, ਘੁੰਮਣਾ ਫਿਰਨਾ ਹੈ। ਵੈਸੇ ਤਾਂ ਜਿੰਨੀ ਵਾਰ ਵੀ ਉਹਨੂੰ ਘੁੰਮਦੇ ਫਿਰਦੇ ਆ, ਪਰ ਐਦਾਂ ਹੁੰਦਾ ਨਾ ਬੰਦਾ ਚਲੋ ਯਾਰ ਚਲੋ ਆਊਟਿੰਗ ਥੋੜੀ ਬੰਦੇ ਹੋ ਜਾਂਦੀ ਆ।
ਪਹਿਲਾਂ ਕਿੰਨੀ ਵਾਰੀਆਂ ਰਾਤ ਨੂੰ ਆਈਦਾ, ਅਗਲੇ ਦਿਨ ਚਲੇ ਜਾਈਦਾ।
ਤੇ ਇਸ ਵਾਰ ਥੋੜ੍ਹਾ ਲੰਮਾ ਸਮਾਂ ਮਿਲਿਆ। ਤੇ ਭਾਜੀ ਮੈਂ ਕਿਹਾ ਭਾਜੀ ਨੂੰ ਪੁੱਛ ਲਿਆ ਵੀ ਸਮਾਂ ਕਾਫੀ ਹੋ ਗਿਆ, 1 ਵੱਜ ਗਿਆ, ਰੋਟੀ ਪਾਣੀ ਦਾ ਕੀ ਪ੍ਰਬੰਧ ਆ?
ਹਾਂਜੀ। ਹਾਂਜੀ।
ਮੈਂ ਘਰੇ ਸਾਗ ਛੱਡ ਕੇ ਆਇਆ ਬਣਿਆ ਮੈਂ ਆਪਣਾ।
ਅੱਛਾ ਜੀ, ਤੇ ਚਲੋ ਫਿਰ ਆਪਾਂ ਸ਼ਲਗਮ ਖਿਲਾ ਦਿੰਦੇ ਤੁਹਾਨੂੰ ਅੱਜ।
ਹੋਰ ਕੀ ਆ ਜੀ?
ਇਹਨਾਂ ਕਹਿੰਦੇ ਗੱਡੀ ਸੇ ਘਰ ਨੂੰ ਵਾਲੇ ਵੀ ਸਾਗ ਖਾ ਲਓ ਪਹਿਲਾਂ।
ਨਹੀਂ, ਸ਼ਲਗਮ ਖਿਲਾਉਂਦੇ ਤੁਹਾਨੂੰ ਅੱਜ। ਆਹੋ।
ਠੀਕ ਨੀ, ਮੈਂ ਤਾਂ ਬਹੁਤ ਰੀਝਾਂ ਨਾਲ ਸਾਗ ਬਣਾਇਆ, ਮੈਂ ਕਿਹਾ ਵੀ ਸਾਗ ਖਾਣੇ ਆ, ਤੇ ਭਾਜੀ ਕਹਿੰਦੇ ਵੀ ਆਪਾਂ ਜਾਣਾ ਜ਼ਰੂਰ ਹੈ। ਤੇ ਐਦਾਂ ਦਾ ਮਿੱਤਰ ਇੱਕ ਦੋ ਦੋਸਤ ਮਿੱਤਰ ਤੇ ਐਦਾਂ ਦਾ ਘਰ ਇੱਕ ਹੋਣਾ ਚਾਹੀਦਾ ਆਪਣਾ, ਜਿੱਥੇ ਆਪਾਂ ਜਦੋਂ ਮਰਜ਼ੀ ਦਰਵਾਜ਼ਾ ਖੜਕਾ ਦਈਏ ਤੇ ਜਦੋਂ ਮਰਜ਼ੀ ਆਵਾਜ਼ ਮਾਰ ਦਈਏ ਤੇ ਆਪਣੇ ਵਾਸਤੇ ਬੰਦੇ ਵੀ ਹਾਜ਼ਰ ਤੇ ਆਪਾਂ ਵੀ ਹਾਜ਼ਰ ਹੋਈਏ।
ਸਵਾਦ ਨਹੀਂ ਹੁੰਦਾ ਕੋਈ ਸਵਾਦ ਇਹ ਆ।
ਇੱਕ ਤਾਂ ਮਿੱਤਰ ਐਦਾਂ ਦਾ ਆਪਣੀ ਲਾਈਫ ਦੇ ਵਿੱਚ ਹੋਣਾ ਚਾਹੀਦਾ। ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ
ਉਹ ਸੈਂਟਰ ਉਹ ਪਾਸੇ।
ਲਾਲਾ ਜੀ ਨੂੰ ਮਿਲਣ ਵਾਸਤੇ।
ਵਾਹਿਗੁਰੂ।
ਸਤਿ ਸ਼੍ਰੀ ਅਕਾਲ ਲਾਲਾ ਜੀ, ਕੀ ਹਾਲ ਚਾਲ ਨੇ ਜੀ?
ਹੋਰ ਕੀ ਕਿੱਦਾਂ ਨੇ?
ਚੜ੍ਹਦੀ ਕਲਾ ਜੀ, ਠੀਕ ਠਾਕ ਹੋ?
ਠੀਕ ਠਾਕ, ਤੁਸੀਂ ਸੁਣਾਓ ਜੀ?
ਠੀਕ ਠਾਕ, ਚੜ੍ਹਦੀ ਕਲਾ ਜੀ।
ਹੋਰ ਬਾਬਾ ਜੀ,
ਕਿੱਦਾਂ ਜੀ?
ਚੜ੍ਹਦੀ ਕਲਾ ਜੀ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ। ਤੁਸੀਂ ਸੁਣਾਓ, ਤੁਸੀਂ ਠੀਕ ਹੋ?
ਹਾਂਜੀ, ਬਿਲਕੁਲ।
ਸਿਹਤ ਕਿਵੇਂ ਲਾਲਾ ਜੀ? ਵਧੀਆ, ਚੜ੍ਹਦੀ ਕਲਾ ਜੀ।
ਹਾਂਜੀ, ਠੀਕ। ਹਾਂਜੀ ਹਾਂਜੀ, ਹੋਰ ਸੁਣਾਓ ਜੀ?
ਚਲੋ ਠੀਕ ਹੈ, ਬਸ ਵਧੀਆ ਵਧੀਆ। ਕਹਿੰਦੇ ਰੋਮ ਘੁੰਮਣ ਦਾ ਪ੍ਰੋਗਰਾਮ ਬਣਦਾ, ਮੈਂ ਚਲੋ ਅੱਜ ਰੋਮ ਘੁੰਮ ਲੈਂਦੇ ਭਾਈ ਸਾਹਿਬ ਨਾਲ।
ਮਿਲੇ।
ਆਪਾਂ ਮਿੱਤਰੋ ਪਹੁੰਚੇ ਆ ਵਾਟੀਕਨ ਸਿਟੀ।
ਇਹਦਾ ਹੋਰ ਨਵਾਂ ਬਣ
ਇੱਥੇ ਦੀ ਪੁਲਿਸ, ਇੱਥੇ ਦੇ ਹਰ ਸਰਕਾਰੀ ਅਦਾਰੇ, ਬੈਂਕ, ਹਰ ਚੀਜ਼ ਇਹਨਾਂ ਦੀ ਆਪਣੀ ਆ। ਵੱਖਰਾ ਝੰਡਾ, ਵੱਖਰਾ ਪਾਸਪੋਰਟ, ਮਤਲਬ ਇੱਕ ਦੇਸ਼ ਦੇ ਵਿੱਚ ਵਸਿਆ ਹੋਇਆ ਇੱਕ ਛੋਟਾ ਜਿਹਾ ਦੇਸ਼ ਹੈ ਜਿਹਦਾ ਨਾਂ ਹੈ ਵਾਟੀਕਨ ਸਿਟੀ।
ਸਟੇਸ਼ਨ ਪਿੱਛੇ।
ਦੁਨੀਆ ਭਰ ਤੋਂ ਲੋਕ ਇਹਨੂੰ ਘੁੰਮਣ ਵਾਸਤੇ, ਇਹਨੂੰ ਦੇਖਣ ਵਾਸਤੇ ਆਉਂਦੇ ਆ। ਉਹ ਸਾਹਮਣੇ ਜਿਹੜਾ ਪੋਪ ਇੱਥੇ ਬਹਿੰਦਾ ਇਹਨਾਂ ਦਾ।
ਦੇਖੋ ਪਿੱਲਰ ਕਿੱਡੇ ਕਿੱਡੇ ਆ। ਹੁਣ ਇੱਕ ਤੁਹਾਨੂੰ ਜਗ੍ਹਾ ਦਿਖਾਲਦਾ, ਤੁਸੀਂ ਕਿੰਨੇ ਕਿੰਨੇ ਪਿੱਲਰ ਗਿਣੋ, ਗਿਣ ਲਓ ਪਹਿਲਾਂ।
ਹਾਂਜੀ
ਚਾਰ ਚਾਰ ਇੱਕ ਲਾਈਨ 'ਚ, 1 2 3 4, ਇੱਦਾਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਅਸੇ ਲੋ ਕਿੰਨੇ ਹਨਾ ਪਿੱਲਰ। ਹੁਣ ਤੁਹਾਨੂੰ ਆ ਜਾਓ, ਇੱਕ ਜਗ੍ਹਾ ਦਿਖਾਲਦਾ, ਉੱਥੋਂ ਦੇਖਿਓ ਵੀ ਤੁਹਾਨੂੰ ਇੱਦਾਂ ਹੀ ਦੱਸਦੇ ਆ।
ਹਾਂਜੀ, 20 ਦੀ ਮਿਲਦੀ ਹੈ।
ਪੰਪਾ ਨਾਲ
ਭਾਈ ਆ ਕੇ ਤਲੇ ਬਣੇ ਨੇ ਇੰਨੀਆਂ ਫਟਕੀਆਂ ਜੀਆਂ
ਇਹ ਉਹ ਪ੍ਰੋਗਰਾਮ ਹੁੰਦਾ ਨਾ, ਜਿੱਦਾਂ ਸੀਗੇ ਪਿੱਛੇ ਜਿਹੇ, ਹੁਣ ਜਿਹੜੇ ਹੋ ਗਏ ਹਟੇ ਆ ਕ੍ਰਿਸਮਸ ਦਾ, ਉਹਦੇ ਕਰਕੇ ਲੱਗੇ ਹੋਏ।
ਆ। ਕ੍ਰਿਸਮਸ ਹੀ ਕ੍ਰਿਸਮਸ ਚੱਲਦੀ। ਹਾਂ,
ਆ ਜਦੋਂ ਪੋਪ ਦਾ ਹੁਣ ਅਨਾਉਂਸਮੈਂਟ ਹੋਈ, ਉਦੋਂ ਬੜੀ ਭੀੜ ਸੀ ਇੱਥੇ।
ਪਾਰਟੀਸ਼ਨ ਕੀਤਾ ਵਾ। ਹਾਂ,
ਲੱਖਾਂ ਬੰਦਾ ਹੁੰਦਾ।
ਇਹ ਅਮਰੀਕਾ ਦਾ ਜਿਹੜਾ ਹੁਣ ਬਣਿਆ ਤੇ ਕਾਰੀਗਰੀ ਹੈ ਇਹਨਾਂ ਦੀ।
ਹਾਂਜੀ ਹਾਂਜੀ, ਇੱਕੋ ਇੱਕ, ਹਾਂ, ਇੱਕੋ ਇੱਕ ਦੀਦਾ ਨਾ
ਹਾਂ ਹਾਂਜੀ, ਇਲੈਕਸ਼ਨ 7।
ਇਲੈਕਸ਼ਨ 7 PM ਇਹ ਇਦਾਂ ਮਤਲਬ ਹੈਗਾ ਆ ਇਹਨਾਂ ਦੇ ਸਾਰੇ।
ਇਹ ਇਸ ਵਾਰੀ ਬਣਿਆ ਨਵਾਂ ਪੋਸਟ ਆਫਿਸ, ਡਾਕਖਾਨਾ ਘਰ ਬਣਿਆ।
ਹਾਂਜੀ,
ਘੰਟੀ ਉਠਾਈ ਲਾ ਇੱਕ ਨਹੀਂ ਆਇਆ
ਪੌਂਟਿਫ, ਪੌਂਟਿਫ ਤਾਂ ਇਹਨੂੰ ਕਹਿੰਦੇ ਆ ਨਾ ਭਰਾ ਪੋਪ ਨੂੰ।
ਅਲੈਗਜ਼ੈਂਡਰ।
ਹਾਂਜੀ, ਅਲੈਗਜ਼ੈਂਡਰ 7 ਪੌਂਟਿਫ।
ਮੈਨੂੰ ਮਿੱਤਰੋ 20-21 ਸਾਲ ਹੋ ਗਏ ਆ Italy ਵਿੱਚ ਆਏ ਲਗਭਗ, ਤੇ ਆਪਾਂ ਜਗ੍ਹਾ ਉੱਪਰ ਆਈ ਬਹੁਤ ਵਾਰੀ ਆਏ ਆ, ਪਰ ਅੱਜ ਸਬੱਬ ਬਣਦਾ ਲੱਗਦਾ ਹੈ ਮੈਨੂੰ ਵੀ ਪਹਿਲੀ ਵਾਰੀ ਆਪਾਂ ਵਾਟੀਕਨ ਸਿਟੀ ਦੇ ਅੰਦਰ ਜਾ ਕੇ ਦੇਖ ਕੇ ਆਉਣਾ ਅੱਜ ਵੀ ਅੰਦਰ ਕਿੱਦਾਂ ਦਾ ਮਾਹੌਲ, ਅੰਦਰ ਕੀ ਕੁਛ ਹੈ।
ਉਹ ਹਾਂਜੀ ਹਾਂਜੀ।
ਅੱਜ ਤੱਕ ਮੈਂ ਵੀ ਨਹੀਂ ਦੇਖਿਆ ਤੇ ਆਪਾਂ ਅੰਦਰ ਜਾ ਰਹੇ ਹਾਂ, ਕਿਉਂਕਿ ਜਦੋਂ ਵੀ ਆਏ ਆ ਨਾ ਇੱਥੇ, ਇੱਥੇ ਫੁੱਲ ਭੀੜ ਹੁੰਦੀ ਹੈ, ਇੱਥੇ ਮੰਨ ਲਓ ਜਗ੍ਹਾ ਹੁੰਦੀ ਨਹੀਂ ਹੈਗੀ। ਤੇ ਅੱਜ ਜੇ ਕਿਸਮਤ ਲਾ ਲਓ, ਚਾਹੇ ਮੁਕੱਦਰ ਲਾ ਲਓ, ਚਾਹੇ ਲਾਲਾ ਜੀ ਨਾਲ ਨੇ ਤਾਂ ਕਰਕੇ ਲਾ ਲਓ, ਵੀ ਸਾਨੂੰ ਅੱਜ ਬਿਲਕੁਲ ਖੁੱਲ੍ਹਾ ਵਾੜਾ ਮਿਲ ਗਿਆ। ਤੇ ਜਾ ਰਹੇ ਆ, ਦੇਖਦੇ ਅੰਦਰ ਜਾ ਕੇ ਕੀ ਆ ਤੇ ਤੁਹਾਨੂੰ ਵੀ ਦਿਖਾਉਨੇ ਆ। ਪਹਿਲਾਂ ਕਦੇ?
ਹਾਂਜੀ, ਪਹਿਲਾਂ ਗਏ ਆ ਜੀ।
ਹਾਂਜੀ।
ਮਤਲਬ ਬਹੁਤ ਜਿੱਦਾਂ ਇਹਨਾਂ ਦੀਆਂ ਵਿਰਾਸਤ ਜਿਹੜੀ ਸਾਰੀ ਸੰਭਾਲੀ ਗਈ, ਬਹੁਤ ਜ਼ਿਆਦਾ ਕੀਮਤੀ, ਤੇ ਇਹਨਾਂ ਨੇ ਵਿਰਾਸਤ ਆਪਣੀ ਸਾਂਭ ਕੇ ਰੱਖੀ ਹੈ ਔਰ ਵਰਲਡ ਫੇਮਸ ਸਾਰੀ ਜੋ ਵੀ ਇਹਨਾਂ ਦੇ ਇਤਿਹਾਸਕ ਚੀਜ਼ਾਂ ਜਿਹੜੀਆਂ ਜੀ, ਸਾਰੀਆਂ ਸਾਡੇ ਦੇਖਣ ਨੂੰ ਮਿਲਦੀਆਂ।
ਹਾਂਜੀ। ਹਾਂਜੀ।
ਜਿੱਦਾਂ ਜਾਈਦਾ ਨਹੀਂ ਆਪਾਂ ਆਪਣੇ ਅਜਾਇਬ ਘਰ ਹਰਿਮੰਦਰ ਸਾਹਿਬ ਜਿੱਦਾਂ ਜਾਈਦਾ, ਜਦੋਂ ਸਾਡੇ ਆਪਣੇ ਧਰਮ ਦੀਆਂ ਸਾਰੀਆਂ ਚੀਜ਼ਾਂ, ਉਹ ਸਭ ਕੁਝ ਇੱਥੇ ਦੇਖਣ ਨੂੰ ਤੁਹਾਨੂੰ ਮਿਲਦਾ ਇਹਨਾਂ ਦਾ।
ਹਾਂਜੀ ਹਾਂ, ਬਿਲਕੁਲ ਸਾਰਾ ਕੁਝ ਅੰਦਰ ਅਵੇਲੇਬਲ। ਉਹ ਸਾਹਮਣੇ ਅੰਦਰ ਫੋਟੋ ਵੀ ਲੱਗੀ ਆ।
ਹਾਂਜੀ,
ਜੋ ਅੰਦਰ ਚੱਲਦਾ ਨਾ ਪ੍ਰੋਗਰਾਮ ਸਾਰਾ ਦਾ ਸਾਰਾ, ਉਹ ਬਾਹਰ ਸਕਰੀਨਾਂ ਲੱਗੀਆਂ ਹੋਈਆਂ ਨੇ ਤੇ ਬਾਹਰ ਬੈਠੇ ਲੋਕ ਦੇਖ ਸਕਦੇ ਆ ਉਹਨੂੰ। ਤੇ ਏਦਾਂ ਨੇ ਵੀ ਅੰਦਰ ਆਪਾਂ ਸਿੱਧਾ ਜਾ ਸਕਦੇ ਆ। ਤੇ ਸਾਹਮਣੇ ਲੱਗੀਆਂ ਹੋਈਆਂ ਨੇ ਮਸ਼ੀਨਾਂ। ਇੱਥੇ ਪੂਰੀ ਚੈਕਿੰਗ ਹੋ ਕੇ ਇਹਨਾਂ ਨੇ ਵੀ ਕੋਲ ਕਿਸੇ ਕੋਈ ਗਲਤ ਚੀਜ਼ ਤਾਂ ਨਹੀਂ ਹੈਗੀ, ਹਰ ਚੀਜ਼ ਦੀ ਪੂਰੀ ਦੇਖਭਾਲ ਕਰਨ ਤੋਂ ਬਾਅਦ ਫਿਰ ਅੰਦਰੋਂ ਐਂਟਰੀ ਹੋਣੀ ਆ। ਇੱਥੇ ਸਾਰੀ ਚੈਕਿੰਗ ਹੁੰਦੀ ਹੈ ਇੱਥੇ, ਹਨਾ
ਉਹ ਭਾਣ ਦਾ ਕੋਈ ਚੱਕਰ ਨਹੀਂ ਹੈ, ਭਾਣ ਦਾ ਚੀਜ਼ ਹੈਗੀ ਆ।
ਭਾਈ? ਮੋਬਾਈਲ ਵਗੈਰਾ ਅੰਦਰ ਜਾਣ ਦੇਣਗੇ? ਮੋਬਾਈਲ ਵਗੈਰਾ ਅੰਦਰ, ਹਨਾ?
ਆਹੋ ਆਹੋ, ਜਾਂਦੇ। ਮੈਂ ਕਿਹੜਾ ਇੱਕ ਵਾਰੀ ਗਿਆ।
ਇੱਥੇ ਮੈਂ ਜਿੱਦਾਂ ਆਪਾਂ ਏਅਰਪੋਰਟ ਤੇ ਅੰਦਰ ਐਂਟਰੀ ਕਰਦੇ ਹਾਂ, ਬਿਲਕੁਲ ਸੇਮ ਐਂਟਰੀ ਹੁੰਦੀ ਹੈ ਇੱਥੇ। ਉਹ ਦੇਖੋ ਅੰਦਰ ਸਕੈਨਰ ਲੱਗੇ ਹੋਏ ਨੇ। ਲਓ ਜੀ ਭਾਣ ਭਾਈ, ਫੜੋ ਭਾਣ,
ਆਵੇ ਲਾ ਹੀ ਦਿੰਦੇ ਆ, ਕੰਮ ਨਿਬੜ ਵਾ।
ਕੈਮਰੇ ਵਿੱਚ ਰੱਖ ਦਈਏ ਆਪਣਾ।
ਆ ਦੂਜੇ ਰੱਖ ਦਿੰਦੇ ਆ, ਹੋਰ ਤਾਂ ਕਰਨਾ।
ਆ ਗਏ ਨਾ ਕੋਈ ਆਪਣਾ ਸਮਾਨ। ਅੱਜ ਵੈਸੇ ਹੋ ਕਮਾਲ ਗਏ ਭਾਈ, ਹਨਾ?
ਅੱਜ ਕਮਾਲ ਹੋ ਗਈ।
ਸਹੀ ਗੱਲ ਆ, ਅਸੀਂ ਕਿੰਨੀ ਵਾਰ ਆਏ ਆ ਤੇ ਇੱਥੋਂ ਵਾਪਸ ਮੁੜ ਕੇ ਜਾਈਦਾ ਕਿਉਂਕਿ ਲਾਈਨ ਹੀ ਬਹੁਤ ਲੰਬੀ ਲੱਗੀ ਹੁੰਦੀ ਆ।
ਬਿਲਕੁਲ ਬਿਲਕੁਲ, 2 ਘੰਟੇ, 2.5-3 ਘੰਟੇ ਲੱਗ ਜਾਂਦੇ ਆਰਾਮ ਨਾਲ।
ਅੱਜ ਪਤਾ ਨਹੀਂ ਕਿਹਦੀ ਕਿਹਦੇ ਮੁਕੱਦਰ, ਪਤਾ ਨੀ ਲਾਲੇ ਦੇ ਮੁਕੱਦਰਾਂ ਕਰਕੇ ਆ ਜਾਂ ਭਾਈ ਸਾਹਿਬ ਦੇ ਮੁਕੱਦਰਾਂ ਕਰਕੇ ਸਾਨੂੰ ਅੱਜ ਅੰਦਰ ਜਾਣ ਦਾ ਮੌਕਾ ਮਿਲ ਰਿਹਾ ਮਿੱਤਰੋ।
ਜਾਂ ਭਾਈ ਸਾਹਿਬ ਦੇ ਆ।
ਹੁਣ ਆਪਾਂ ਐਨ ਬਿਲਕੁਲ ਟੌਪ ਫਲੋਰ ਤੇ ਪਹੁੰਚ ਗਏ ਹਾਂ, ਵੈਟੀਕਨ ਸਿਟੀ ਦੇ ਬਿਲਕੁਲ ਸਾਹਮਣੇ ਮਿੱਤਰੋ। ਉੱਥੋਂ ਚੱਲ ਕੇ ਆਏ ਆਪਾਂ, ਉਹ ਸਾਹਮਣੇ ਸਟੇਜ ਲੱਗੀ ਹੋਈ ਆ ਤੇ ਉੱਥੋਂ ਭਾਈ ਪੋਪ ਉੱਥੋਂ ਬੋਲਦੇ ਨੇ,
ਉਹ ਪਰਲੇ ਪਾਸੇ। ਹਾਂਜੀ, ਉਹ ਸਟੇਜ ਤੋਂ ਇੱਥੋਂ
ਇੱਥੇ ਕਰਕੇ
ਉਹ ਸਾਹਮਣੇ ਸਟੇਜ ਤੋਂ।
ਜਦੋਂ ਮਤਲਬ ਇਹਨਾਂ ਦੇ ਫੈਸਟੀਵਲ ਹੁੰਦੇ, ਜਿੱਦਾਂ ਪਾਸਕੁਆ ਹੋ ਗਿਆ, ਕ੍ਰਿਸਮਸ ਹੋ ਗਈ, ਇਹ ਸਾਰਾ ਨਵੇਂ ਸਾਲ ਦਾ ਜਿਹੜੇ ਧਰਮ।
ਹਾਂਜੀ ਹਾਂ, ਧਾਰਮਿਕ ਤਿਉਹਾਰ ਹੋਣੇ, ਧਾਰਮਿਕ ਤਿਉਹਾਰ ਹੋਣੇ ਆ।
ਬਿਲਕੁਲ ਬਿਲਕੁਲ, ਹਾਂਜੀ।
ਮਤਲਬ ਆ ਮੇਨ ਸਟੇਜ ਆ ਮਿੱਤਰੋ ਇਹ, ਇੱਥੋਂ ਵੇਖ ਕੇ ਸਪੀਚ ਦਿੱਤੀ ਜਾਂਦੀ ਆ। ਹੁਣ ਆਪਾਂ ਵੈਟੀਕਨ ਸਿਟੀ ਦੇ ਅੰਦਰ ਐਂਟਰ ਕਰ ਰਹੇ ਹਾਂ ਮਿੱਤਰੋ।
ਜੀ।
ਉਹ ਵਾਹਿਗੁਰੂ ਸੱਚਾ ਪਾਤਸ਼ਾਹ, ਬੜੀ ਘੈਂਟ ਗੱਲਬਾਤ ਹੈ ਅੰਦਰੋਂ।
ਦੇਖੋ ਚੀਜ਼, ਤੁਸੀਂ ਕਹਿੰਦੇ ਸੀ ਆਉਣਾ ਨਹੀਂ।
ਇਹ ਦੁਨੀਆ ਭਰ
ਮੈਂ ਪਹਿਲੀ ਵਾਰ ਆਇਆ ਹਾਂ।
ਮੀਨਾਕਾਰੀ ਦੇਖੋ
ਦੁਨੀਆ ਭਰ ਦੀ ਕਾਰੀਗਰੀ। ਇਹ ਰੈੱਡ ਮਾਰਬਲ, ਰੈੱਡ ਮਾਰਬਲ
ਸਹੀ ਗੱਲ ਹੈ,
ਇਹਦਾ ਇਸ ਰਾਜੇ ਨੂੰ ਕਹਿੰਦੇ ਨੇ।
ਸਹੀ ਗੱਲ ਹੈ,
ਦੁਨੀਆ
ਦੇਖੋ ਉੱਤੇ ਦੂਜੀ ਮੂਰਤੀ ਦੇਖੋ ਤੇ ਸੀਨਰੀਆਂ ਦੇਖੋ।
ਅੱਧੀ ਵਰਲਡ ਇਹਨਾਂ ਕੋਲ ਸੀ, ਰੋਮਨ ਅੰਪਾਇਰ ਕੋਲ,
ਹਾਂਜੀ ਹਾਂਜੀ,
ਕਮਾਲ ਕਰੀ ਪਈ ਆ।
ਅੱਧੀ ਆਟੋਮਨ ਅੰਪਾਇਰ ਕੋਲ।
ਮੈਂ ਵੀ
ਇਧਰ ਨੂੰ ਆ ਜਾਓ, ਦਰਵਾਜ਼ੇ ਥੋੜੇ।
ਸਰਤਾਜ ਦਾ ਗਾਣਾ ਵੀ ਹੈਗਾ ਰੋਮਨ।
ਕਿਹੜਾ ਗਾਣਾ ਹੈ ਸਰਤਾਜ ਦਾ ਉਹ? ਰੋਮਨਾ ਨੇ ਕਿੱਦਾਂ
ਇੱਕ ਉਹ ਨਹੀਂ ਕਹਿੰਦਾ ਕਿੰਨਾ ਕੁਝ ਮਿਲ ਗਿਆ, ਬਣ ਗਿਆ, ਕੁਦਰਤ ਤੋਂ ਪਾਰ ਨਹੀਂ ਬਣਿਆ, ਬੰਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਤੇ ਸਾਰੇ ਬੰਦੇ ਨਹੀਂ ਬਣਾਏ ਹੋਏ ਆ।
ਆ ਔਜ਼ਾਰ ਨਹੀਂ ਬਣਿਆ। ਆ ਜਾਓ, ਆ ਤੁਹਾਨੂੰ
ਅੰਦਰ ਆ ਕੇ ਫੀਲਿੰਗ ਹੀ ਹੋਰ ਆਉਂਦੀ ਹੈ ਨਾ, ਹਨਾ ਲਈ? ਅੰਦਰ ਆ ਕੇ ਫੀਲਿੰਗ ਹੀ ਹੋਰ ਆਉਂਦੀ ਹੈ ਨਾ,
ਬਿਲਕੁਲ। ਮੇਰਾ ਹੈ ਆਵਾਜ਼ ਹੈਗੀ ਮਾੜੀ ਮੋਟੀ ਵੀ।
ਬਿਲਕੁਲ ਸ਼ਾਂਤੀ, ਸਾਹਾਂ ਦੀ ਆਵਾਜ਼ ਆਉਂਦੀ ਆ।
ਸਾਡੇ ਹੁੰਦਾ ਉਹ ਨਸੀਬੋ ਕਿੱਥੇ ਚਲ ਗਈ?
ਕਮਾਲ।
ਆ ਜਾ
ਇੱਧਰ ਆਇਆ ਮਨਜੀਤ, ਇੱਧਰ ਫਿਰਦਾ ਹੈ।
ਇੱਧਰ ਨੂੰ ਆਓ।
ਇੱਧਰ ਕੁਰਸੀਆਂ ਲੱਗੀਆਂ ਹੋਈਆਂ ਨੇ ਕਿਉਂਕਿ ਸਾਹਮਣੇ ਉੱਥੋਂ ਇੱਥੇ ਮੈਂ ਦੋ ਟਾਈਮ ਪ੍ਰੇਅਰ ਹੁੰਦੀ ਹੋਣੀ ਇੱਥੇ ਵੀ ਨਾ।
ਨਹੀਂ, ਇੱਥੇ ਉਹ ਹੁੰਦਾ ਜਦੋਂ ਆਪਾਂ ਮਤਲਬ ਕੋਈ ਕਾਨਫਰੰਸ ਕਰਨੀ ਆ ਜਾਂ ਕਿੱਦਾਂ,
ਨਹੀਂ,
ਹਾਂਜੀ ਹਾਂ,
ਜਾਂ ਜਿਹੜੇ ਬੰਦੇ ਪੂਰੇ ਹੋ ਜਾਂਦੇ ਆ ਉਹਨਾਂ ਨੂੰ ਕਰਨ ਵਾਸਤੇ ਉੱਥੇ ਉਹਨਾਂ ਦਾ ਫੰਕਸ਼ਨ ਹੁੰਦਾ ਸਾਰਾ, ਸ਼ਰਧਾਂਜਲੀ
ਸ਼ਰਧਾਂਜਲੀ।
ਓਕੇ ਓਕੇ ਓਕੇ।
ਸਮਾਰੋਹ, ਇੱਥੇ ਬਹਿੰਦੇ ਲੋਕ ਸਾਰੇ।
ਇਹ ਸਾਰੇ ਬਹਿੰਦੇ ਇੱਥੇ।
ਹਾਂਜੀ ਹਾਂਜੀ।
ਇਹ ਐਬੇ ਹੈ, ਐਬੇ ਦਾ ਮਤਲਬ ਹੁੰਦਾ ਜਿੱਥੇ ਕਾਨਫਰੰਸ ਹੁੰਦੀ ਹੈ।
ਓਕੇ
ਇਹ ਚਰਚ ਨਹੀਂ ਦਾ, ਐਬੇ ਹੈ ਇਹ।
ਆਉਣੀ ਜੀ ਦੋਨੋਂ ਪਾਣੀ ਮੈਂ ਤੁਹਾਨੂੰ ਦੱਸ।
ਹਾਂਜੀ ਹਾਂਜੀ। ਇਹਨਾਂ ਨੇ ਫਿਰ ਚਾਰ ਲਿਖੇ ਇਹਨਾਂ ਦੇ ਜਿਹੜੇ ਸੀ ਨਾ, ਜਿਹੜੇ ਪੋਪ ਹੁੰਦੇ ਸੀ ਇਹਨਾਂ ਦੇ ਮੋਟਿਫ, ਇਸ ਤਰ੍ਹਾਂ ਇਹ ਤਾਜ ਪਾਉਂਦੇ ਸੀ।
ਹੈ ਜੀ, ਜਿਹੜੀ
ਬਾਦਸ਼ਾਹ ਸੀ ਅੱਧੀ ਦੁਨੀਆ ਦੇ, ਇੰਗਲੈਂਡ ਵੀ ਇਹਦੇ ਅੰਡਰ ਸੀ, ਇੰਗਲੈਂਡ ਵੀ ਰੋਮਨ ਅੰਪਾਇਰ ਦੇ ਅੰਡਰ ਸੀ।
ਹਾਂਜੀ ਹਾਂ,
ਐਸੀ ਕਰਕੇ ਇਹਨੇ ਪੌਂਟਿਫ ਲਿਖਿਆ ਦੇ, ਪੌਂਟਿਫ ਜਾਰਜ 10 4 14।
ਪੌਂਟੀ ਬਾਕਸ।
의식을 하는 그런 곳이기도 해요. 근데 저희는 한가운데로 가실게요. 여기서 보시면은 왼쪽에
ਜਿਹੜੀ ਵਰਲਡ ਰਿਲੀਜਨ ਕਾਨਫਰੰਸ ਹੋਈ ਇੱਥੇ ਹੋਈ ਸੀ ਨਾ, ਇੱਥੇ ਹੋਈ ਸੀ।
ਹਾਂਜੀ, ਇੱਥੇ ਆਹੀ ਜਿਹੜਾ
ਲੈ ਵੀ ਰੋਮ ਘੁੰਮ ਘੁਮਾ ਕੇ ਮਿੱਤਰੋ ਆਪਾਂ ਘਰੇ ਆ ਗਏ, ਭਾਈ ਦੀ ਫੈਕਟਰੀ ਆ ਗਏ ਸੀਗੇ। ਤੇ ਇੱਧਰ ਮਿਲੋ, ਬਾਈ ਨੇ ਆਉਂਦੀ ਸਾਰੇ ਕਫੇ ਚਾੜਤੀ, ਦੇਖੋ ਉੱਧਰ ਮਸ਼ੀਨ ਦੇ ਉੱਤੇ। ਆਪਾਂ ਕਫੇ ਪੀ ਲਈ ਆ। ਕਿੰਨੀ ਕਫੇ ਬਣਨ ਲੱਗੀ, ਕਿੰਨੀ ਵਾਰ ਬਣਾਈ ਅੱਜ
ਅੱਜ ਬਈ ਪੰਜਵੀਂ ਛੇਵੀਂ ਵਾਰ ਬਣ ਗਏ।
ਹੈ
ਦਿਨ ਦੀ ਤਾਂ ਪੰਜਵੀਂ ਛੇਵੀਂ ਵਾਰ ਬਣ ਗਈ।
ਨਾ? ਹੁਣ ਲਗਾਤਾਰ ਇਕੱਠੀ ਚੱਲਦੀ ਆ, ਉਹਦੇ ਅੰਦਰ ਬੰਦੇ ਬੈਠੇ ਤਿੰਨ ਬਣ ਗਈ, ਤਿੰਨ ਵਾਰੀ ਮਸ਼ੀਨ ਚੱਲੀ ਹੈ।
ਉਹ ਤਿੰਨ ਵਾਰੀ ਬਣਾ ਲਈ।
ਕਹਿੰਦੇ ਬੰਦੇ ਚਾਹ ਕਹਿੰਦੇ ਥੱਕ ਗਏ ਆ ਵੀ ਸਾਰੇ ਬੰਦੇ ਰੱਜ ਕੇ ਚਾਹ ਪੀ ਰਹੇ ਆ। ਤੇ ਆਪਾਂ ਨੇ ਵੀ ਇੱਧਰੋਂ ਕਾਫੀ ਪੀ ਲਈ ਆ। ਤੇ ਬਾਈ ਬਹੁਤ thank you ਤੇਰਾ, ਧੰਨਵਾਦ।
ਧੰਨਵਾਦ ਜੀ।
ਤੇ ਅਸੀਂ ਚੱਲਦੇ, ਠੀਕ ਹੈ, ਫਿਰ ਮਿਲਦੇ ਹਾਂ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਓਕੇ ਬਾਈ, ਬਹੁਤ thank you ਯਾਰ। ਜਿਹੜਾ ਬੰਦਾ ਤੁਹਾਡੇ ਕਿਸੇ ਵੀ ਕੰਮ ਆਉਂਦਾ ਨਾ, ਉਹ thank you ਕਹਿਣਾ ਫਰਜ਼ ਬਣਦਾ ਹੀ ਆ। ਅਸੀਂ ਆਏ ਬਾਅਦ ਵੀ ਬਾਈ ਨੇ ਪਹਿਲਾਂ ਚਾਹ ਧਰਤੀ ਤੇ ਦਿਲੋਂ ਰਿਸਪੈਕਟ ਆ ਬਾਈ ਤੇਰੀ। ਤੇ ਆਪਾਂ ਹੁਣ ਚੱਲੀਏ, ਇੱਕ ਵਾਰੀ ਫਤਿਹ ਬੁਲਾ ਦਈਏ ਆਪਣੇ ਭਾਈ ਸਾਹਿਬ ਉਹਨਾਂ ਨੂੰ ਤੇ ਫਿਰ ਚੱਲੀਏ ਆਪਾਂ ਆਪਣੇ ਮਿੱਤਰੋ ਘਰ ਨੂੰ।
ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਬੜਾ ਚੰਗਾ ਲੱਗਾ ਤੁਹਾਡੇ ਘੁੰਮ ਕੇ।
ਓਕੇ, thank
ਕਹਿੰਦੇ ਬਜ਼ੁਰਗਾਂ ਨਾਲ ਟਾਈਮ ਸਪੈਂਡ ਕਰਨਾ ਸਭ ਤੋਂ ਵਧੀਆ ਟਾਈਮ ਹੁੰਦਾ ਹੈ, ਸਿੱਖਣ ਨੂੰ ਮਿਲਦਾ, ਸਭ ਕੁਝ ਮਿਲਦਾ ਹੈ।
ਆ ਦੇ, ਇੱਕ ਮਿੰਟ ਜਾਣ ਤੋਂ ਪਹਿਲਾਂ ਤੁਹਾਨੂੰ ਦਿਖਾਵਾਂ।
ਆਹ ਗੁਰਦੁਆਰਾ ਸੱਚਾ ਸੌਦਾ, ਆਹ ਬੇਰੀ ਜੀ ਜਿਹੜੇ ਗੁਰੂ ਨਾਨਕ ਸਾਹਿਬ ਬੈਠੇ। ਮੈਂ ਤੁਹਾਨੂੰ ਵੀਡੀਓ ਭੇਜ ਦਿੰਦਾ।
ਭੇਜ ਦਿਓ, ਭੇਜ ਦਿਓ ਜੀ।
ਇਹ ਸਿੱਖ ਰਾਜ ਵੇਲੇ ਦਾ ਬਣਿਆ ਜੀ, ਇਹਨੂੰ ਰਿਪੇਅਰ ਕਰਾਇਆ, 2 ਸਾਲ ਲੱਗੇ ਸਾਨੂੰ। ਉਹ ਤੁਹਾਨੂੰ ਅੰਦਰੋਂ ਖੁੱਲ੍ਹ ਕੇ ਦਰਵਾਜ਼ਾ ਖੋਲ੍ਹਣਾ, ਫਿਰ ਪਤਾ ਲੱਗਣਾ 2 ਸਾਲ ਕਿਉਂ ਲੱਗੇ। ਇਹ ਆਹ ਦੇਖੋ, ਇਹ ਸ਼ੀਸ਼ੇ ਦਾ ਜਿਹੜਾ ਕੰਮ ਹੈ ਨਾ, ਸਾਰੇ ਨੂੰ ਸ਼ੀਸ਼ਾ ਲਵਾਇਆ ਉਹਨਾਂ ਨੇ।
ਸਹੀ ਗੱਲ।
ਇੱਕ ਇੱਕ ਸ਼ੀਸ਼ੇ ਦਾ ਪੀਸ ਬਲੋਚਿਸਤਾਨ ਤੋਂ ਕਾਰੀਗਰ ਸੱਦ ਕੇ ਲਵਾਇਆ। ਆਹ ਦੇਖੋ, ਆਹ ਸ਼ੀਸ਼ਾ ਕਾਰੀਗਰੀ ਸਾਰੀ 2 ਸਾਲ ਲਾ ਕੇ ਬਣੀ ਹੈ।
ਠੀਕ ਹੈ ਜੀ, ਤੁਸੀਂ ਕਰੋ ਗੱਲਾਂ ਬਾਤਾਂ, ਟਾਈਮ ਕਾਫੀ ਹੋ ਮੈਨੂੰ ਯਾਦ ਸਮਾਂ ਦੇ ਨਹੀਂ ਰਿਹਾ।
ਠੀਕ ਹੈ ਮੇਰੇ ਵੀਰ, ਚਲੋ। ਹਾਂ ਹਾਂ ਹਾਂ, ਤੂੰ ਭੱਟੀ ਤਾਂ ਮੈਂ ਆਪਣੀ ਚੱਲ।
ਓਕੇ ਜੀ, ਤੁਸੀਂ ਆ ਜਾਓ ਫਿਰ ਸ਼ਾਮ ਨੂੰ ਮਾਰਿਓ ਗੇੜਾ।
ਚਲੋ ਭਾਈ ਨੂੰ ਦੱਸ ਦੇ।
ਭਾਈ ਭਾਈ ਸਾਹਿਬ। ਹਾਂਜੀ, ਮੈਂ ਕਹਤਾ ਭਾਈ ਜੀ ਨੂੰ।
ਹਾਂ ਠੀਕ,
ਓਕੇ ਲਾਲ ਜੀ, ਤੁਸੀਂ ਨਾਲ ਹੈ ਜੀ, ਬਣਾ ਲਿਓ ਪ੍ਰੋਗਰਾਮ, ਘਰੇ ਫੋਨ ਕਰ ਦਿਓ, ਕੋਈ ਗੱਲ ਨਹੀਂ, ਕਹਿ ਦਿਓ ਕਿ ਮੈਂ ਉੱਧਰ ਅੱਜ।
ਮੈਂ ਫਿਰ ਘਰ ਹੀ ਚਲੋ। ਠੀਕ ਹੈ, ਓਕੇ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਮੇਰੇ ਵੀਰ। ਹਾਂਜੀ।
ਟਾਈਮ 5:45 ਹੋ ਗਏ ਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਆ। ਤੇ ਬਾਕੀ ਨਾ ਇੱਕ ਗੱਲ ਯਾਰ ਪੱਕੀ ਗੱਲ ਆ, ਕਹਿੰਦੇ ਵੀ ਨਾ ਜਿੱਥੇ ਜਿੱਥੇ ਜਿਹਦਾ ਜਿਹਦਾ ਦਾਣਾ ਲਿਖਿਆ ਹੁੰਦਾ ਨਾ, ਉਹ ਉੱਦਾਂ ਹੋ ਕੇ ਹਟਦਾ। ਇੰਨੀ ਰੀਝ ਨਾਲ ਸਾਗ ਬਣਾਇਆ ਸੀ, ਇੰਨੀ ਰੀਝ ਨਾਲ, ਤੇ ਦੇਖਿਆ ਹੀ ਆਪਾਂ ਕੱਲ੍ਹ ਰਾਤ ਨੂੰ ਧੋਤਾ, ਕੱਟ ਕੇ ਹੀ ਰੱਖਿਆ, ਰਾਤ ਤੜਕੇ ਉੱਠਦੇ ਸਵੇਰੇ ਫੇਰ ਬਸ ਖਾਣਾ ਨਸੀਬ ਨਹੀਂ ਹੋਇਆ, ਅੱਜ ਖਾਧਾ ਨਹੀਂ ਹੈਗਾ ਸਾਗ ਮੈਂ।
ਹਾਂਜੀ, ਕੋਈ ਗੱਲ ਨੀ, ਕੱਲ ਨੂੰ ਖਵਾ ਦਾਂਗੇ ਜੀ ਤੁਹਾਨੂੰ ਤੜਕਾ ਨਵੇਂ ਸਿਰੇ ਤੋਂ ਲਗਾ ਕੇ।
ਕੱਲ੍ਹ ਹੋ ਪਰ ਜਿਹੜੀ ਪਹਿਲੀ ਡੰਗ ਖਾਣਾ ਦਾ ਨਾ, ਮਤਲਬ ਪਹਿਲੇ ਡੰਗ ਦਾ ਸਾਗ ਆਪਣਾ ਅੱਜ ਮਿਸ ਹੋ ਗਿਆ, ਕੋਈ ਨਾ ਉਹ ਕੱਲ੍ਹ ਨੂੰ ਖਾਵਾਂਗੇ ਆਪਾਂ, ਹਨਾ।
ਹਾਂਜੀ,
ਤੇ ਬਾਕੀ ਅੱਜ ਦਾ ਵਧੀਆ ਐਕਸਪੀਰੀਅੰਸ।
ਸਹੀ ਗੱਲ ਹੈ।
ਮੈਨੂੰ ਸਡਨਲੀ ਭਾਈ ਉਹਨਾਂ ਦਾ ਫੋਨ ਆ ਗਿਆ ਸੀ, ਕਹਿੰਦੇ ਵੀ ਆਪਾਂ ਜਾਣਾ ਹੈ, ਵੀ ਭਾਈ ਸਾਹਿਬ ਨੂੰ ਆਪਾਂ ਵਟੀਕਨ ਸਿਟੀ ਦਿਖਾ ਕੇ ਲੈ ਕੇ ਆਉਣੀ ਆ। ਕੋਈ ਨੀ, ਕੱਲ੍ਹ ਨੂੰ ਖਾਵਾਂਗੇ ਸਾਗ ਆਪਾਂ, ਜਿੱਦਾਂ ਰਿਹਾ ਬੜਾ ਵਧੀਆ ਰਿਹਾ। ਤੇ ਬਾਕੀ ਅੱਜ ਨਾ ਮੈਂ ਵਟੀਕਨ ਸਿਟੀ ਅੰਦਰ ਜਾ ਕੇ ਦੇਖ ਕੇ ਆਇਆ ਅੱਜ। ਅਸੀਂ ਮਿੱਤਰੋ ਕਿੰਨੀ ਵਾਰੀ ਗਏ ਆ ਆਪਾਂ, ਕਿੰਨੀ ਵਾਰ ਗਏ ਨਾ, ਜਿੰਨੀ ਵਾਰ ਵੀ ਗਏ ਆ ਬਸ ਅਸੀਂ ਬਾਹਰੋਂ ਮੁੜ ਕੇ ਦੇਖ ਕੇ ਮੁੜੇ, ਅੰਦਰ ਜਾਣ ਦਾ ਕਿੰਨਾ ਮੌਕਾ ਮਿਲਿਆ।
ਅੱਛਾ। ਹਾਂਜੀ।
ਇੰਨੀ ਭੀੜ ਹੁੰਦੀ ਅੱਜ ਕੁਛ ਵੀ ਸੀਗਾ ਸਬੱਬ ਦੇ, ਐਨ ਅੰਦਰ ਜਾ ਕੇ ਦੇਖ ਕੇ ਆਏ ਅਸੀਂ। ਹੁਣ ਤੁਸੀਂ ਵੀ ਵਲੌਗ ਦੇ ਵੀ ਦੇਖਿਓ ਕੱਲ੍ਹ ਦੇ ਵਲੌਗ ਦੇ ਵਿੱਚ, ਠੀਕ ਨਹੀਂ?
ਸਹੀ। ਹਾਂਜੀ, ਸਾਨੂੰ ਵੀ ਦਿਖਾ ਕੇ ਲੈ ਕੇ ਆਇਓ ਫਿਰ।
ਆਪਾਂ ਕੀ ਚੱਲਾਂਗੇ ਕਿਤੇ, ਪੱਕਾ ਬਣਾਵਾਂਗੇ ਪ੍ਰੋਗਰਾਮ। ਅੱਜ ਦਾ ਥੋੜ੍ਹਾ ਟਾਈਮ ਵੀ ਘੱਟ ਸੀਗਾ, ਕਾਹਲੀ ਕਾਹਲੀ ਭੱਜੇ ਭੱਜੇ ਗਏ ਤੇ ਭੱਜੇ ਭੱਜੇ ਮੁੜ ਆਏ। ਕਿਤੇ ਸਬੱਬ ਕੇ ਜਾਵਾਂਗੇ, ਵਧੀਆ ਵਿਸਥਾਰ ਨਾਲ ਗੱਲਾਂ ਬਾਤਾਂ ਕਰਾਂਗੇ ਵਟੀਕਨ ਸਿਟੀ ਬਾਰੇ ਤੇ ਤੁਹਾਨੂੰ ਦਿਖਾਵਾਂਗੇ ਆਪਣੇ ਅਗਲੇ ਵਲੌਗਾਂ ਦੇ ਵਿੱਚ, ਕਿਤੇ ਜਾ ਕੇ ਆਉਂਗੇ। ਹੁਣ ਟਾਈਮ ਹੁੰਦਾ ਹੁਣ ਲੋਕ ਘੱਟ ਹੋਣੇ ਉੱਥੇ ਨਾ।
ਹਾਂਜੀ। ਹਾਂਜੀ।
ਤੇ ਗੁਰਸ਼ਾਨ ਸਿੰਘ ਆਪਣਾ ਸਕੂਲ ਤੋਂ ਆ ਕੇ ਮੇਰੇ ਤੋਂ ਸੌਂ ਗਿਆ ਸੀਗਾ। ਦੇਖੋ ਕੋਈ ਸਵੇਰੇ ਨਾ ਤੜਕੇ ਟਾਈਮ ਕੇ ਉੱਠ ਖੜਦਾ ਸਵੇਰੇ ਸਕੂਲ ਜਾਣ ਵਾਸਤੇ, ਤੇ ਸ਼ਾਮ ਨੂੰ ਆ ਕੇ ਫਿਰ ਹੁਣ 2-3 ਘੰਟੇ ਨਾਨਾ ਨਾਨੀ ਨਾਲ ਕਰਦੇ।
ਦਿਖਾ ਪੈਂਥਰ ਵਿੱਚ ਹੈ।
ਪੈਂਥਰ ਦੀ ਆ ਵੜ ਗਿਆ ਪੈਂਥਰ ਇੱਥੇ ਆ ਪੈਂਥਰ ਇਹਦੇ।
ਹਾਂ, ਵਿੱਚ।
ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਆਪਣੀ ਸ਼ਾਪ ਤੇ, ਆਪਣਾ ਕੰਮ ਕਾਰ ਕਰਦੇ ਹਾਂ। ਸਾਗ ਕੱਲ੍ਹ ਨੂੰ ਖਾਵਾਂਗੇ। ਤੇ ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਮਿੱਤਰੋ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।